ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪੰਜਾਬ ਸਰਕਾਰ ਅਤੇ ਜ਼ਿਲ੍ਹਾ ਫਿਰੋਜ਼ਪੁਰ ਸਿੱਖਿਆ ਵਿਭਾਗ ਵੱਲੋਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮੁੱਦਕੀ ਵਿੱਚ 2024-25 ਨਰਸਰੀ ਤੋਂ 12ਵੀਂ ਜਮਾਤ ਤੱਕ ਦਾਖਲ ਮੁਹਿੰਮ ਸਿੱਖਿਆ ਅਫਸਰ ਸ਼੍ਰੀਮਤੀ ਨੀਲਮ ਰਾਣੀ ਦੀ ਦੇਖ ਰੇਖ ਹੇਠ ਗਲੀਆਂ ਮਹੱਲਿਆਂ ਵਿੱਚ ਰੈਲੀ ਕੱਢੀ ਗਈ ਅਤੇ ਲੋਕਾਂ ਨੂੰ ਕੀਤਾ ਜਾਗਰਿਤ। ਰਿਪੋਰਟਰ ਪ੍ਰੇਮ ਮਨਚੰਦਾ ਮੁੱਦਕੀ ਦੀ ਰਿਪੋਰਟ।
ਸਕੂਲ ਦੇ ਵਿੱਚ ਤੁਹਾਡੀ ਦੇਖ ਰੇਖ ਹੇਠ ਜੋ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ।
ਪੰਜਾਬ ਸਰਕਾਰ ਦਾ ਇੱਕੋ ਮੁੱਦਾ ਮੇਨ ਹੈ ਕਿ ਸਿੱਖਿਆ ਤੇ ਸਿਹਤ, ਉਸ ਨੂੰ ਲੈ ਕੇ ਸਰਕਾਰ ਬਹੁਤ ਸੁਹਿਰਦ ਹੈ। ਇਸੇ ਕਰਕੇ ਇਸ ਵੇਲੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਹੈ। ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਹੈ, ਈਵਨ ਕਿ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਸਹੂਲਤਾਂ ਦੇ ਰਹੇ ਹਾਂ ਅਸੀਂ ਤੇ ਕੋਈ ਫੀਸ ਨਹੀਂ ਲੈ ਰਹੇ ਗੇ। ਦੱਸਿਆ ਮੈਡਮ ਨੇ ਆਪਾਂ ਨੂੰ ਮਿਡ ਡੇ ਮੀਲ, ਵਰਦੀਆਂ, ਕਿੰਨਾ ਕੁਛ ਹੈ। ਹਰੇਕ ਕਲਾਸ 'ਚ ਪ੍ਰੋਜੈਕਟਰ ਲੱਗੇ ਹੋਏ ਹੈ ਜੀ ਤੇ ਪੜ੍ਹਾਈ ਦਾ ਜਿਹੜਾ ਹੈਗਾ ਉਹ ਬਹੁਤ ਅੱਛਾ ਹੈ। ਲਾਸਟ ਈਅਰ ਜਿਹੜੇ ਮੈਰਿਟ ਸੀਗੀਆਂ, ਸਰਕਾਰੀ ਮੈਰਿਟਸ ਬਜਾਏ ਪ੍ਰਾਈਵੇਟ ਸਕੂਲਾਂ ਨਾਲੋਂ ਜ਼ਿਆਦਾ ਮੈਰਿਟ ਆਈਆਂ ਸਾਡੇ ਬੱਚਿਆਂ ਦੀਆਂ। ਤਾਂ ਅਸੀਂ ਇਸ ਸਾਲ ਵੀ ਇਹ ਕਾਮਨਾ ਕਰਦੇ ਹਾਂ ਵੀ ਮਿਹਨਤ ਕਰਕੇ, ਲੋਕਾਂ ਨੂੰ ਪ੍ਰੇਰਿਤ ਕਰਕੇ ਦਾਖਲੇ 'ਚ ਵਾਧਾ ਕੀਤਾ ਜਾਵੇ ਤੇ ਲੋਕਾਂ ਨੂੰ ਨਾਲ ਜੋੜਿਆ ਜਾਵੇ, ਤਾਂ ਜੋ ਲੋਕ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਮਹਿੰਗੀ ਫੀਸ ਤੋਂ ਪਾਸੇ ਹੋ ਕੇ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ। ਉਸ ਸੰਬੰਧੀ ਅਸੀਂ ਰੈਲੀ ਕੱਢਣ ਜਾ ਰਹੇ ਹਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਤਾਂ ਕਿ ਲੋਕ ਸਾਡੇ ਨਾਲ ਜੁੜ ਸਕਣ। ਤੇ ਸਾਡੇ ਲੋਕਲ ਮੁਹਿੰਮ ਹੈ ਸਾਡੀ, ਸਾਡੇ ਸਾਥੀ ਖੜ੍ਹੇ ਨੇ, ਪ੍ਰਿੰਸ ਗੁਪਤਾ ਜੀ ਹੈ, ਸ਼ਰਮਾ ਜੀ ਹੈ, ਸਾਰੀ ਟੀਮ ਜਿਹੜੀ ਹੈ ਉਹ ਨਾਲ ਹੈ, ਸ਼ਹਿਰ ਦੇ ਲੋਕ ਨਾਲ ਨੇ, ਸਾਡੀ ਹਰ ਸਮੇਂ ਤੇ ਸਹਾਇਤਾ ਕਰਦੇ ਨੇ। ਸਰਕਾਰ ਵੀ ਸਾਨੂੰ ਸਮੇਂ ਦੇ ਸਿਰ ਗ੍ਰਾਂਟਾਂ ਦੇ ਰਹੀ ਹੈ ਤੇ ਇਸ ਕਰਕੇ ਸਰਕਾਰੀ ਸਕੂਲਾਂ ਨੂੰ ਅਸੀਂ ਬਹੁਤ ਉੱਚਾ ਲੈ ਕੇ ਜਾਣਾ ਹੈ।
ਸਰ, ਕਿਹੜੇ ਕਿਹੜੇ ਸਕੂਲ ਦੇ ਆਪਣਾ ਬੱਚੇ ਆ ਜਿਹੜੇ ਤੁਸੀਂ?
ਅੱਜ ਸਾਡੇ ਇਸ ਮੁੱਦਕੀ ਕਸਬੇ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮੁੱਦਕੀ ਦੀਆਂ ਲੜਕੀਆਂ, ਪ੍ਰਾਇਮਰੀ ਸਕੂਲ ਦੇ ਬੱਚੇ ਤੇ ਬੁਆਏਜ਼ ਸਕੂਲ ਦੇ ਬੱਚੇ, ਅਸੀਂ ਤਿੰਨੇ ਸਕੂਲ ਰਲ ਕੇ, ਤੇ ਇਹ ਬਲਾਕ ਲੈਵਲ ਦਾ ਪ੍ਰੋਗਰਾਮ ਹੈ, ਕਬਰ ਵੱਛਾ ਸਕੂਲ ਵੀ ਹੈ, ਸਾਡੇ ਸਾਰੇ ਸਕੂਲ ਦੇ ਬਲਾਕ, ਸਾਡੇ ਬੀਪੀਓ ਸਾਹਿਬ ਨਾਲ ਖੜ੍ਹੇ ਨੇ, ਤਾਂ ਅਸੀਂ ਸਾਰੇ ਰਲ ਕੇ ਇਸ ਬਲਾਕ ਨੂੰ ਉੱਪਰ ਲੈ ਕੇ ਜਾਣਾ ਹੈ ਤੇ ਅਸੀਂ ਕਾਮਨਾ ਕਰਦੇ ਕਿ ਲੋਕ ਸਾਡਾ ਸਾਥ ਦੇਣਗੇ ਤੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਵਾਉਣਗੇ।
ਤੇ ਅੱਜ ਘੱਲ ਖੁਰਦ ਬਲਾਕ ਦੇ ਮੁੱਦਕੀ ਦੇ ਵਿੱਚ ਅਸੀਂ ਨਵੇਂ ਦਾਖਲਾ ਮੁਹਿੰਮ ਦੀ ਆਗਾਜ਼ ਕਰਨ ਆਏ ਹਾਂ। ਨਰਸਰੀ ਤੋਂ ਲੈ ਕੇ 12ਵੀਂ ਤੱਕ ਦੇ ਬੱਚਿਆਂ ਦਾ ਦਾਖਲਾ ਹੋਣ ਜਾ ਰਿਹਾ ਹੈ। ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲਈ ਅਸੀਂ ਇਹ ਰੈਲੀ ਕੱਢ ਰਹੇ ਹਾਂ ਅੱਜ। ਸਰਕਾਰ ਦਾ ਇੱਕੋ ਇੱਕ ਉਦੇਸ਼ ਹੈ ਕਿ ਜਿਹੜੀ ਆਮ ਜਨਤਾ ਹੈ ਔਰ ਉਹਨੂੰ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਮਿਲ ਰਹੀਆਂ, ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ। ਤਾਂ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਬਹੁਤ ਅੱਛਾ ਇਨਫਰਾਸਟ੍ਰਕਚਰ ਹੈ, ਸਾਫ ਸੁਥਰਾ ਪੀਣ ਲਈ ਪਾਣੀ ਹੈ, ਫਰਨੀਚਰ ਹੈ, ਮੁਫਤ ਕਿਤਾਬਾਂ ਹੈ ਔਰ ਪਹਿਲੀ ਤੋਂ ਲੈ ਕੇ 8ਵੀਂ ਤੱਕ ਬੱਚਿਆਂ ਨੂੰ ਮਿਡ ਡੇ ਮੀਲ ਦਿੱਤਾ ਜਾਂਦਾ ਹੈ, ਵਰਦੀਆਂ ਦਿੱਤੀਆਂ ਜਾਂਦੀਆਂ, ਕਿਤਾਬਾਂ ਸਾਰੇ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਔਰ ਹਰ ਤਰ੍ਹਾਂ ਦਾ ਵਜ਼ੀਫਾ ਜਿਹੜਾ ਇੱਥੇ ਜੋ ਵੀ ਬੱਚਿਆਂ ਦਾ ਬਣਦਾ ਹੁੰਦਾ, ਜੋ ਬੱਚਿਆਂ ਦਾ ਅਪਲਾਈ ਕਰਾਇਆ ਜਾਂਦਾ ਤੇ ਉਹਨਾਂ ਨੂੰ ਵਜ਼ੀਫੇ ਵੀ ਦਿੱਤੇ ਜਾਂਦੇ ਆ। ਤਾਂ ਸਾਡਾ ਇੱਕੋ ਇੱਕ ਟਾਰਗੇਟ ਹੈ ਕਿ ਵੱਧ ਤੋਂ ਵੱਧ ਜਿਹੜੀ ਆ ਪਬਲਿਕ ਇਹਨਾਂ ਸਹੂਲਤਾਂ ਦਾ ਫਾਇਦਾ ਲਏ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾਉਣ।
ਮੈਮ, ਪਹਿਲਾਂ ਜੋ ਪੰਜਾਬ ਸਰਕਾਰ ਤੋਂ ਮਤਲਬ ਪਹਿਲਾਂ ਸਰਕਾਰੀ ਸਕੂਲ ਦੇ ਵਿੱਚ ਇੰਨੀ ਕਿਉਂ ਪੜ੍ਹਾਈ ਦੀ ਕਮੀ ਸੀ, ਕਿਉਂ ਇਹ ਬਦਨਾਮ ਹੋਇਆ, ਕਿਸ ਕਾਰਨ ਹੋਇਆ?
ਸਰਕਾਰੀ ਸਕੂਲ ਬਦਨਾਮ ਨਹੀਂ ਹੋਏ ਜੀ, ਕੁਛ ਜਾਗਰੂਕਤਾ ਘੱਟ ਸੀਗੀ, ਤਾਂ ਹੁਣ ਅਧਿਆਪਕਾਂ ਨੂੰ ਔਰ ਆਮ ਪਬਲਿਕ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾ ਰਹੀ ਹੈ ਕਿ ਉਹ ਇੱਧਰ ਨੂੰ ਮੁਹਾੜ ਮੋੜਨ ਆਪਣਾ।
ਬੱਚਿਆਂ ਨੂੰ, ਮਾਪਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿਸ ਕਾਰਨ ਬੱਚੇ ਨੂੰ ਲਾਉਣਾ ਪੈਂਦਾ, ਕੀ ਕਾਰਨ ਹੈ?
ਉਹ ਜੀ ਮਾਪਿਆਂ ਦੀ ਆਪਣੀ ਸੋਚ ਹੈ, ਪਰ ਹੁਣ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਨਾਲ ਬਿਲਕੁਲ ਮੁਕਾਬਲਾ ਕਰਦੇ ਆ। ਇੱਥੇ ਇੰਗਲਿਸ਼ ਮੀਡੀਅਮ 'ਚ ਵੀ ਪੜ੍ਹਾਈ ਹੈ ਔਰ ਸਾਫ਼ ਸੁਥਰਾ ਵਾਤਾਵਰਨ ਹੈ। ਅਧਿਆਪਕ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ, ਨਤੀਜੇ ਵੀ ਬਹੁਤ ਅੱਛੇ ਆ ਰਹੇ ਆ। ਬੱਚੇ ਜਿਹੜੇ ਆ ਉਹ ਸਕਾਲਰਸ਼ਿਪ ਲਈ ਵੀ ਤਿਆਰ ਹੋ ਰਹੇ ਆ।
ਮੈਮ, ਪਿਛਲੇ ਸਾਲ ਦੇ ਜਿਹੜੇ ਆਪਣਾ ਬੱਚੇ ਹੁਣ ਤੱਕ ਕਿੰਨੇ ਪੜ੍ਹਾਈ ਕਰ ਚੁੱਕੇ ਆ ਤੇ ਕਿੰਨੇ ਕਰ ਰਹੇ ਆ?
ਸਾਡੇ ਜ਼ਿਲ੍ਹੇ ਦੇ ਵਿੱਚ ਲਗਭਗ ਇੱਥੇ ਸਾਡੇ ਕੋਲੇ 34-35 ਹਜ਼ਾਰ ਬੱਚਾ ਜਿਹੜਾ ਉਹ ਪੜ੍ਹ ਰਿਹਾ।
ਹਾਂਜੀ ਹਾਂਜੀ
ਪਿਛਲੇ ਸਾਲ ਇਹਦੇ ਵਿੱਚ ਬਹੁਤ ਵਾਧਾ ਹੋਇਆ ਗਿਣਤੀ ਦੇ ਵਿੱਚ। ਸਾਡੇ ਕੋਲੇ ਸਾਡਾ ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਵਾ, ਇਹ ਜ਼ਿਲ੍ਹੇ ਦੇ ਵਾਧੇ ਦੇ ਵਿੱਚ ਫਸਟ ਆਇਆ ਪੂਰੇ ਪੰਜਾਬ ਦੇ ਵਿੱਚ।
ਠੀਕ ਹੈ।